ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਨਗਰ ਪਿੰਡ ਤਲਵੰਡੀ ਨੋ ਬਹਾਰ, ਜ਼ਿਲ੍ਹਾ ਮੋਗਾ। ਸੰਗਤ ਨੇ ਹਰ ਹਫ਼ਤਾ ਹੋ ਗਿਆ ਸਾਨੂੰ ਉਪਰਾਲਾ, ਰੋਜ਼ ਬਿਨ ਨਾਗਾ ਅਸੀਂ ਮਿੱਟੀ ਲੈ ਕੇ ਆਉਣੇ ਆ। ਵਿੱਚੋਂ ਪੱਠਿਆਂ ਦੀ ਵੀ ਸੇਵਾ ਕੀਤੀ ਸੀ ਤੇ ਪਰ ਸਾਨੂੰ ਵੀਰਾਂ ਨੇ ਕਿਹਾ ਵੀ ਸਾਨੂੰ ਚਾਰੇ ਬਿਨਾਂ ਸਰ ਜਾਏਗਾ ਤੇ ਮਿੱਟੀ ਬਿਨਾਂ ਨਹੀਂ ਸਾਡਾ ਸਰਦਾ ਤੇ ਢਾਹ ਲੱਗੀ ਪਈ ਬਹੁਤ। ਹੁਣ ਇੱਥੇ ਆਪਾਂ ਦਰਿਆ ਤੇ ਆਏ ਸਤਲੁਜ ਦੇ, ਦਾਰਾਪੁਰ ਪਿੰਡ ਨੂੰ ਬਹੁਤ ਜ਼ਿਆਦਾ ਢਾਹ ਲੱਗੀ ਹੋਈ ਆ, ਜੋ ਕਿ ਸੰਗਤ ਆਪਣੀ ਨਗਰ ਤਲਵੰਡੀ ਨੌ ਬਹਾਰ ਦੀ ਵੀਰ ਸੰਗਤ ਨੇ ਬਹੁਤ ਵਧੀਆ ਉਪਰਾਲਾ ਕੀਤਾ, ਮਿੱਟੀ ਲੈ ਕੇ ਆਏ ਆ। ਪਰ ਅਸੀਂ ਤਾਂ ਪ੍ਰਮਾਤਮਾ ਅੱਗੇ ਹੱਥ ਜੋੜਦੇ ਆ, ਸੱਚਿਆ ਪਾਤਸ਼ਾਹ ਸਾਨੂੰ ਇਹੋ ਜਿਹੇ ਕੰਮ ਵਾਸਤੇ ਦੁਬਾਰਾ ਸੰਗਤਾਂ ਨੂੰ ਨਾ ਸੱਦੀਂ, ਉਂਝ ਪਿੰਡਾਂ ਦੇ ਵਿੱਚ ਮਿਲਦੇ ਵਰਤਦੇ ਰਹੀਏ। ਬਹੁਤ ਜ਼ਿਆਦਾ ਆਫਤ ਆਈ ਹੋਈ ਆ, ਬਹੁਤ ਜ਼ਿਆਦਾ ਨੁਕਸਾਨ ਵੀਰ ਜੀ ਹੋ ਰਿਹਾ ਜੀ। ਅਸੀਂ ਪਹਿਲੇ ਦਿਨ ਗਏ ਸੀਗੇ ਜੀ ਸਭਰਾਂ ਜੀ, ਸਭਰਾਂ ਪਹਿਲੇ ਦਿਨ ਉਧਰ ਢਾਹ ਬਹੁਤ ਲੱਗੀ ਸੀ ਤੇ ਬਾਅਦ ਚ ਸਾਨੂੰ ਉੱਧਰੋਂ ਫੋਨ ਆ ਗਿਆ ਵੀਰ ਦਾ, ਆਪਣਾ ਪਿੰਡ ਹੈਗਾ ਸੀ ਇੱਥੇ ਕੀ ਨਾਂ, ਸਰੂਪਵਾਲ, ਸਰੂਪਵਾਲ ਜਾਂਦੇ ਰਹੇ ਜੀ 2 ਦਿਨ। ਫਿਰ ਸਾਨੂੰ ਗਾਂਹ ਅੱਗੇ ਸਾਡੀ ਰਿਸ਼ਤੇਦਾਰੀ ਵੀ ਸੀ ਚੱਕ ਪਿੰਡ, ਉੱਥੇ ਜਾਂਦੇ ਕਬੀਰਪੁਰ, ਕਬੀਰਪੁਰ ਮੰਡੀ 'ਚ ਗਏ ਆ। ਫਿਰ ਇੱਕ ਵਾਰੀ ਉਹ ਇੱਕ ਦਿਨ ਕਬੀਰਪੁਰ ਪਰਾਂ ਬੰਨ ਤੇ ਗਏ ਆ ਜੀ। ਇਸੇ ਤਰ੍ਹਾਂ ਅੱਜ ਫਿਰ ਸਾਨੂੰ ਇੱਥੋਂ ਰਾਤ ਵੀਰ ਨੇ ਵੀਡੀਓ ਪਾਈ ਸੀ ਵੀ ਸਾਨੂੰ ਮਿੱਟੀ ਦੀ ਲੋੜ ਹੈ, ਇੱਧਰ ਵੀਰ ਮਿੱਟੀ ਲੈ ਕੇ ਬਹੁਤ ਘੱਟ ਆ ਰਹੇ ਆ। ਤੇ ਅਸੀਂ ਫਿਰ ਸੰਗਤ ਨੇ ਉਪਰਾਲਾ ਕੀਤਾ, ਰਾਤ ਹਨੇਰੇ ਹੋਏ ਟਰਾਲਾ ਭਰਿਆ ਤੇ ਵੀ ਨਹੀਂ ਜੇ ਜ਼ਰੂਰਤ ਆ ਤੇ ਫਿਰ ਆਪਾਂ ਇੱਕ ਨਾਗਾ ਕਾਹਤੋਂ ਪਾਉਣਾ। ਫਿਰ ਅਸੀਂ ਸੰਗਤਾਂ ਦੇ ਸਹਿਯੋਗ ਨਾਲ ਰਾਤ 10 ਵਜੇ ਤੱਕ ਲੱਗੀ ਰਹੀ ਸੰਗਤ ਟਰਾਲਾ ਲੱਦ ਕੇ। ਤੇ ਹੁਣ ਅਸੀਂ ਇਹ ਵੱਡਾ ਟਰਾਲਾ ਲੱਦਿਆ, ਇਹ ਚੋਂ ਛੋਟੀਆਂ ਤਿੰਨ ਟਰਾਲੀਆਂ ਭਰ ਕੇ ਹੁਣ ਹਿਸਾਬ ਦਾ ਹੋ ਗਿਆ ਤੇ ਹੁਣ ਇਹ ਬੰਨ ਤੇ ਚੜ੍ਹਨ ਦੇ ਕਾਬਲ ਹੋ ਗਿਆ। ਹੁਣ ਅਸੀਂ ਓਨੀ ਕੁ ਮਿੱਟੀ ਲੈ ਕੇ ਤੇ ਜਿੱਥੇ ਨੋਚ ਆ, ਢਾਹ ਲੱਗੀ ਹੋਈ, ਉੱਥੇ ਲੈ ਕੇ ਚੱਲੇ ਆ ਜੀ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।